ਕੁਝ ਸ਼ਰਾਰਤੀ ਅਨਸਰ ਦਸ ਦੇ ਨੋਟ, ਪੰਜ ਦੇ ਨੋਟ ਨਵੇਂ ਲਿਆ ਕੇ ਉੱਤੇ ਖਜ਼ਾਨਾ ਬਾਬਾ ਦੀਪ ਸਿੰਘ ਜੀ ਦਾ ਲਿਖ ਕੇ ਭੋਲੀ ਭਾਲੀ ਸੰਗਤ ਨੂੰ ਵੰਡਦੇ ਆ, ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਕੋਲ ਵੀ ਪੈਸੇ ਲੈ ਲੈਂਦੇ ਆ, ਜੋ ਸਰਾਸਰ ਗਲਤ ਆ। ਕਿਉਂਕਿ ਜੇ ਕਿਸੇ ਨੇ ਵੰਡਣਾ ਤੇ ਨਾਮ ਬਾਣੀ ਦਾ ਖਜ਼ਾਨਾ ਬਾਬਾ ਜੀ ਦਾ ਵੰਡੇ, ਅਜਿਹੀਆਂ ਕੋਝੀਆਂ ਹਰਕਤਾਂ ਨੂੰ ਬਾਜ ਆਵੇ। ਮੈਂ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧ ਵੱਲੋਂ ਕੋਈ ਵੀ ਖਜ਼ਾਨਾ ਨਹੀਂ ਵੰਡਿਆ ਜਾਂਦਾ, ਸੰਗਤ ਇਸ ਤੋਂ ਸੁਚੇਤ ਰਵੇ। ਇਹ ਕੁਝ ਸ਼ਰਾਰਤੀ ਅਨਸਰ ਨੇ, ਉਹ ਤਿੰਨ ਜਾਣੇ ਸਾਡੇ ਜਿਹੜੇ ਸੀਸੀਟੀਵੀ ਕੈਮਰਿਆਂ 'ਚ ਜਾਂ ਸਾਨੂੰ ਬਾਹਰ ਉੱਤੇ ਨਜ਼ਰ ਆਏ, ਅਸੀਂ ਉਹਨਾਂ ਫੜ ਕੇ ਪੁੱਛਿਆ, ਉਹ ਕਹਿੰਦੇ ਜੀ ਅਸੀਂ ਹਰ ਸਾਲ ਵੰਡਦੇ ਹਾਂ। ਹਰ ਸਾਲ ਵੰਡਣਾ ਕੋਈ ਇਹ ਕੋਈ ਐਕਸਕਿਊਜ਼ ਨਹੀਂ ਗਾ, ਇਹ ਕੋਈ ਪਿਰਤ ਨਹੀਂ ਕਿ ਵੀ ਉਹਨਾਂ ਨੂੰ ਇੱਕ ਨਹੀਂ ਤਾਂ ਵਾਰਨਿੰਗ ਦੇ ਕੇ ਦ- ਛੱਡਿਆ। ਉਹ ਜ਼ਬਾਨੀ ਮਾਫੀ ਮੰਗ ਕੇ ਗਏ ਆ ਵੀ ਅਸੀਂ ਜੇ ਅੱਗੇ ਤੋਂ ਅਜਿਹਾ ਕੰਮ ਕਰੀਏ ਤਾਂ ਸਾਨੂੰ ਜੋ ਸਾਡੇ ਤੇ ਕਾਰਵਾਈ ਕਰ ਦਿੱਤੀ ਜਾਵੇ, ਜੇ ਉਹ ਦੁਬਾਰਾ ਆਉਣਗੇ ਤਾਂ ਅਸੀਂ ਪੁਲਿਸ ਨੂੰ ਫੜਾ ਦਾਂਗੇ ਜੀ। ਜਿਹੜਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਇਸ ਵਾਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ। ਨੜਿਨਵੇਂ ਪਰਸੈਂਟ ਅਸੀਂ ਕੋਸ਼ਿਸ਼ ਕੀਤੀ ਆ ਤੇ ਕਾਮਯਾਬ ਹੋਏ ਆ। ਕੋਈ ਸੜਕ ਤੇ ਦੂਰ ਨੇੜੇ ਕਿਸੇ ਨੇ ਕੇਕ ਕੱਟ ਕੇ, ਉਹ ਜਿਹਨੇ ਕੇਕ ਕੱਟਿਆ ਵੀ ਆ, ਮੈਨੂੰ ਮੀਡੀਆ ਰਾਹੀਂ ਪਤਾ ਲੱਗਾ ਉਹਨੇ ਵੀ ਗਲਤੀ ਦਾ ਅਹਿਸਾਸ ਕੀਤਾ ਵੀ ਅੱਗੇ ਤੋਂ ਅਜਿਹਾ ਨਹੀਂ ਕਰੂੰਗਾ। ਬਿਲਕੁਲ ਕੇਕ ਨਹੀਂ ਕੱਟਿਆ ਗਿਆ ਤੇ ਸੰਗਤ ਨੂੰ ਇਸ ਚੀਜ਼ ਤੋਂ ਅਸੀਂ ਸੁਚੇਤ ਵੀ ਕਰਦੇ ਹਾਂ ਵੀ ਇਹ ਕੇਕ ਕੱਟਣਾ ਸਿੱਖ ਦੇ ਸਿੱਖ ਧਰਮ ਦੇ ਵਿੱਚ ਮਰਜ਼ਾਦਾ ਦੇ ਉਲਟ ਆ, ਇਹਦਾ ਇਸ ਚੀਜ਼ ਦੇ ਵੱਲ ਬਿਲਕੁਲ ਤਵੱਜੋ ਨਾ ਦਿੱਤੀ ਜਾਵੇ ਜੀ। ਸੰਗਤ ਜਿਹੜੀ ਸ਼ਰਧਾ ਨਾਲ ਆਈ ਹੁੰਦੀ ਆ, ਉਹਨਾਂ ਦੇ ਉਹਨਾਂ ਨੂੰ ਗੁੰਮਰਾਹ ਕਰਨਾ, ਉਹਨਾਂ ਨਾਲ ਧੋਖਾਧੜੀ ਕਰਨਾ, ਇਹ ਸਾਹਿਬ ਨਹੀਂ ਉਹ ਪਾਪਾਂ ਦੇ ਭਾਗੀ ਬਣਦੇ ਪਏ ਆ। ਇਸ ਤੋਂ ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਹੀ ਬਾਜ ਆਉਣ। ਜੇਕਰ ਉਹ ਨਹੀਂ ਆਉਣਗੇ ਤਾਂ ਫਿਰ ਜਿਹੜਾ ਜਿਹੜਾ ਇੱਕ ਇੱਕ ਬੰਦਾ ਆਇਡੈਂਟੀਫਾਈ ਕਰਕੇ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਤੇ ਪੁਲਿਸ ਕਾਰਵਾਈ ਕਰਾਵਾਂਗੇ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਦੱਸ ਦਈਏ ਕਿ ਜਿੱਥੇ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਉਂਦੀ ਹੈ, ਉੱਥੇ ਹੀ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਕੁਝ ਸੰਗਤਾਂ ਵੱਲੋਂ ਗੁਰੂ ਘਰ ਦੇ ਬਾਹਰ ਹੀ ਜਿਹੜਾ ਕੇਕ ਕੱਟ ਕੀਤਾ ਗਿਆ ਸੀਗਾ ਤੇ ਉਸ ਤੋਂ ਇਲਾਵਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗੁਰੂ ਘਰ ਦੇ ਵਿੱਚ ਖਜ਼ਾਨੇ ਦੀ ਫੋਟੋ ਪਾਈ ਗਈ ਸੀਗੀ, ਜਿੱਥੇ ਕਿ ਮੋਹਰ ਲੱਗੀ ਸੀਗੀ ਕਿ ਬਾਬਾ ਦੀਪ ਸਿੰਘ ਦੇ ਦਰ ਤੋਂ ਖਜ਼ਾਨਾ ਮਿਲ ਰਿਹਾ। ਤਾਂ ਉਹ ਸਾਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਮੈਨੇਜਰ ਸਾਹਿਬਾਨ, ਗੱਲ ਕਰਦੇ ਹਾਂ। ਤਾਂ ਮੈਨੇਜਰ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਇੱਕ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬੀਤੇ ਦਿਨਾਂ 'ਚ ਖਜ਼ਾਨੇ ਦੀ ਫੋਟੋ ਪਾਈ ਗਈ ਸੀਗੀ, ਜਿੱਥੇ ਮੋਹਰ ਲੱਗੀ ਸੀ, ਲਿਖਿਆ ਸੀਗਾ ਕਿ ਗੁਰੂ ਘਰ ਦਾ ਖਜ਼ਾਨਾ ਹੈ, ਤੇ ਉਹ ਕੀ ਅਸਲੀਅਤ ਹੈਗੀ ਆ, ਇੱਕ ਵਾਰੀ ਜ਼ਰੂਰ ਦੱਸੋ ਜੀ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਕੁਝ ਸ਼ਰਾਰਤੀ ਅਨਸਰ ਦਸ ਦੇ ਨੋਟ, ਪੰਜ ਦੇ ਨੋਟ ਨਵੇਂ ਲਿਆ ਕੇ ਉੱਤੇ ਖਜ਼ਾਨਾ ਬਾਬਾ ਦੀਪ ਸਿੰਘ ਜੀ ਦਾ ਲਿਖ ਕੇ ਭੋਲੀ ਭਾਲੀ ਸੰਗਤ ਨੂੰ ਵੰਡਦੇ ਆ, ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਕੋਲ ਵੀ ਪੈਸੇ ਲੈ ਲੈਂਦੇ ਆ, ਜੋ ਸਰਾਸਰ ਗਲਤ ਆ। ਕਿਉਂਕਿ ਜੇ ਕਿਸੇ ਨੇ ਵੰਡਣਾ ਤੇ ਨਾਮ ਬਾਣੀ ਦਾ ਖਜ਼ਾਨਾ ਬਾਬਾ ਜੀ ਦਾ ਵੰਡੇ, ਅਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ ਆਵੇ। ਮੈਂ ਸੰਗਤ ਨੂੰ ਸੁਚੇਤ ਕਰਨਾ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵੱਲੋਂ ਕੋਈ ਵੀ ਖਜ਼ਾਨਾ ਨਹੀਂ ਵੰਡਿਆ ਜਾਂਦਾ। ਸੰਗਤ ਇਸ ਤੋਂ ਸੁਚੇਤ ਰਵੇ। ਇਹ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਸੜਕ ਦੇ ਉੱਤੇ ਜਾਂ ਗਾਹੇ ਬਗਾਹੇ ਭੋਲੀ ਭਾਲੀ ਸੰਗਤ ਨੂੰ ਮਿਲ ਕੇ ਵੀ ਆਹ ਵੇਖੋ ਜੀ ਬਾਬਾ ਜੀ ਦਾ ਖਜ਼ਾਨਾ ਲੈ ਲਓ ਤੇ ਇੰਨੇ ਪੈਸੇ ਦੇ ਦਿਓ, ਅਜਿਹੀਆਂ ਹਰਕਤਾਂ ਤੋਂ ਇਹ ਲੋਕ ਜਿਹੜੇ ਆ ਉਹ ਬਾਜ ਆਉਣ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਇਹਨਾਂ ਇਹਨਾਂ ਇਹੋ ਜਿਹੀਆਂ ਚੀਜ਼ ਸ਼ਰਾਰਤਾਂ ਨਾ ਕਰਨ ਜੀ।
ਮੈਨੇਜਰ ਸਾਹਿਬ, ਕੁਝ ਵਿਅਕਤੀਆਂ ਨੂੰ ਇਸ ਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਹੈ?
ਹਾਂਜੀ, ਇਹਦੇ ਵਿੱਚ ਨਾ ਕੁਝ ਦੋ ਤਿੰਨ ਜਾਣੇ ਸਾਡੇ ਜਿਹੜੇ ਸੀਸੀਟੀਵੀ ਕੈਮਰਿਆਂ 'ਚ ਜਾਂ ਸਾਨੂੰ ਬਾਹਰੋਂ ਤੇ ਨਜ਼ਰ ਆਏ, ਅਸੀਂ ਉਹਨਾਂ ਫੜ ਕੇ ਪੁੱਛਿਆ, ਉਹ ਕਹਿੰਦੇ ਜੀ ਅਸੀਂ ਹਰ ਸਾਲ ਵੰਡਦੇ ਹਾਂ। ਹਰ ਸਾਲ ਵੰਡਣਾ ਕੋਈ ਇਹ ਕੋਈ ਐਕਸਕਿਊਜ਼ ਨਹੀਂ ਗਾ, ਇਹ ਕੋਈ ਪਿਰਤ ਨਹੀਂ ਕਿ ਵੀ ਜੇ ਅਸੀਂ ਪਿਛਲੇ ਸਾਲ ਹੀ ਵੰਡਿਆ ਤਾਂ ਇਸ ਸਾਲ ਹੀ ਵੰਡਣਾ। ਇਹ ਕਾਹਦੇ ਵਾਸਤੇ ਵੰਡਣਾ ਜੀ? ਨਵੀਂ ਇੱਕ ਨਾ ਨਵੀਂ ਸੋਚ ਆ ਸੰਗਤ ਦੇ ਵਿੱਚ ਪੈਦਾ ਕਰਕੇ ਸੰਗਤ ਨੂੰ ਗੁੰਮਰਾਹ ਕਰਕੇ ਅਜਿਹੀਆਂ ਘਟਨਾਵਾਂ ਕਰਦੇ ਆ। ਉਹਨਾਂ ਨੂੰ ਇੱਕ ਨਹੀਂ ਤਾਂ ਵਾਰਨਿੰਗ ਦੇ ਕੇ ਛੱਡਿਆ, ਉਹ ਜ਼ਬਾਨੀ ਮਾਫੀ ਮੰਗ ਕੇ ਗਏ ਆ ਵੀ ਅਸੀਂ ਜੇ ਅੱਗੇ ਤੋਂ ਅਜਿਹਾ ਕੰਮ ਕਰੀਏ ਤੇ ਸਾਨੂੰ ਜੋ ਸਾਡੇ ਤੇ ਕਾਰਵਾਈ ਕਰ ਦਿੱਤੀ ਜਾਵੇ। ਜੇ ਉਹ ਦੁਬਾਰਾ ਆਉਣਗੇ ਤਾਂ ਅਸੀਂ ਪੁਲਿਸ ਨੂੰ ਫੜਾ ਦਾਂਗੇ ਜੀ।
ਮੈਨੇਜਰ ਸਾਹਿਬ, ਇਹਦੇ ਨਾਲ ਨਾਲ ਕਿਉਂਕਿ ਜਿਹੜੀ ਸੰਗਤ ਵੱਡੇ ਪੱਧਰ ਤੇ ਆਉਂਦੀ ਆ, ਲੱਗਦਾ ਨਹੀਂ ਕਿ ਉਹਨਾਂ ਦੀ ਜਿਹੜੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾਂਦਾ ਸੰਗਤ ਵੱਲੋਂ, ਉਹਨਾਂ ਨੂੰ ਇੱਕ ਕਹਿ ਸਕਦੇ ਕਿ ਜਿਹੜੀ ਸ਼ਰਧਾ ਦੇ ਨਾਲ ਸੰਗਤ ਆਉਂਦੀ ਆ ਤਾਂ ਉਹਨਾਂ ਦੀਆਂ ਭਾਵਨਾ ਆਹਤ ਹੁੰਦੀਆਂ ਇਸ ਚੀਜ਼ਾਂ ਦੇ ਨਾਲ?
ਦੇਖੋ, ਬਾਬਾ ਜੀ ਦਾ ਵੱਡਾ ਪਰਿਵਾਰ ਆ, ਖਾਸ ਕਰਕੇ ਜਿਸ ਤਰ੍ਹਾਂ ਐਤਵਾਰ ਦਾ ਦਿਹਾੜਾ ਜਿਹੜਾ ਅੱਜ ਆ ਚੁਪਹਿਰਾ ਸਾਹਿਬ ਦੇ ਵਿੱਚ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਇਹਦੇ ਵਿੱਚ ਇਹ ਜਿਹੜੇ ਸ਼ਰਾਰਤੀ ਲੋਕ ਹੁੰਦੇ ਆ, ਕੁਝ ਜਾਲੀ ਘਿਓ ਵੇਚਣ ਵਾਲੇ ਲੋਕ ਹੁੰਦੇ ਆ, ਜਿਹੜੇ ਆਪਾਂ ਪਚਾਨਵੇਂ ਪਰਸੈਂਟ ਤੁਹਾਡੇ ਸੰਯੋਗ ਦੇ ਨਾਲ ਆਪਾਂ ਬੰਦ ਕਰ ਚੁੱਕੇ ਆ, ਸੰਗਤ ਨੂੰ ਅਵੇਅਰ ਕਰ ਚੁੱਕੇ ਆ। ਹੁਣ ਦੇਸੀ ਘਿਓ ਵਾਲੇ ਬੰਨੇ ਸੰਗਤ ਸਾਰੀ ਅਵੇਅਰ ਕਰ ਦਿੱਤੀ ਆ ਨਾ ਜੀ, ਸਹੀ ਜੇ ਸਹੀ ਜੇ ਹੁਣ ਸਹਿਜੇ ਸਹਿਜੇ ਖਜ਼ਾਨੇ ਵਾਲੇ ਬੰਨੇ ਅਵੇਅਰ ਕਰ ਦਾਂਗੇ ਵੀ ਇਹ ਕੁਛ ਨਹੀਂ ਹੈਗਾ। ਇਹਦੇ ਮੈਂ ਇੱਕ ਜੋ ਖਜ਼ਾਨਾ ਕਿਸੇ ਨੇ ਦੇਣਾ, ਜਿਹੜਾ ਘਰਾਂ 'ਚ ਸਾਡੇ ਕੋਲ ਖਜ਼ਾਨਾ ਆ ਉਹ ਵੀ ਬਾਬਾ ਦੀਪ ਸਿੰਘ ਜੀ ਦਾ ਹੀ ਆ। ਅਜਿਹੀ ਇਹ ਇੱਕ ਪਿਰਤ ਬਣਾ ਕੇ ਕੁਝ ਸ਼ਰਾਰਤੀ ਲੋਕ ਆਪਣੀ ਨਿੱਜੀ ਮੁਫਾਦਾਂ ਲਈ ਇੱਕ ਦਸ ਦੇ ਨੋਟ ਦੇ ਉੱਤੇ ਬਾਬਾ ਦੀਪ ਸਿੰਘ ਜੀ ਦੀ ਮੋਹਰ ਬਣਵਾ ਕੇ ਲਾ ਕੇ ਤੇ ਸੰਗਤ ਨੂੰ ਵੰਡ ਦੇਣਾ ਜੀ ਇਹ ਖਜ਼ਾਨਾ ਬਾਬਾ ਦੀਪ ਸਿੰਘ ਦਾ, ਇਹ ਬਿਲਕੁਲ ਹੀ ਗਲਤ ਹੈ ਜੀ।
ਮੈਨੇਜਰ ਸਾਹਿਬ, ਇਹਦੇ ਨਾਲ ਨਾਲ ਕੇਕ ਕਟਿੰਗ ਨੂੰ ਲੈ ਕੇ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਏ ਸੀਗੇ, ਲੇਕਿਨ ਤੁਸੀਂ ਵੀ ਕਿਹਾ ਸੀਗਾ, ਸੰਗਤ ਨੂੰ ਇੱਕ ਅਪੀਲ ਕੀਤੀ ਸੀ, ਅਰਜ਼ੀ ਲਾਈ ਸੀ ਕਿ ਕੋਈ ਕੇਕ ਕੱਟ ਨਾ ਕਰੇ ਗੁਰੂ ਘਰ ਦੇ ਵਿੱਚ। ਹਾਲਾਂਕਿ ਬਾਹਰ ਕੁਝ ਨੌਜਵਾਨਾਂ ਵੱਲੋਂ ਕੇਕ ਕੱਟ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਵੀ ਕੁਝ ਖਾਸ ਅਪੀਲ ਕਰਨੀ ਚਾਹੋਗੇ?
ਸਰ, ਜਿਹੜਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਇਸ ਵਾਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ। ਨੜਿਨਵੇਂ ਪਰਸੈਂਟ ਅਸੀਂ ਕੋਸ਼ਿਸ਼ ਕੀਤੀ ਆ ਤੇ ਕਾਮਯਾਬ ਹੋਏ ਆ। ਕੋਈ ਸੜਕ ਤੇ ਦੂਰ ਨੇੜੇ ਕਿਸੇ ਨੇ ਕੇਕ ਕੱਟ ਕੇ ਉਹ ਜਿਹਨੇ ਕੇਕ ਕੱਟਿਆ ਵੀ ਆ, ਮੈਨੂੰ ਮੀਡੀਆ ਰਾਹੀਂ ਪਤਾ ਲੱਗਾ ਉਹਨੇ ਵੀ ਗਲਤੀ ਦਾ ਅਹਿਸਾਸ ਕੀਤਾ ਵੀ ਅੱਗੇ ਤੋਂ ਅਜਿਹਾ ਨਹੀਂ ਕਰੂੰਗਾ। ਤੇ ਕੁਝ ਲੋਕ ਜਿਹੜੀਆਂ ਪੁਰਾਣੇ ਸਾਲਾਂ ਦੀਆਂ ਵੀਡੀਓ ਆ ਉਹ ਪੇਜਾਂ ਦੇ ਅਪਲੋਡ ਕਰਦੇ ਆ, ਜਿਹੜਾ ਸੰਗਤ ਦੇ ਵਿੱਚ ਭਰਮ ਪੈਦਾ ਕਰਦੇ ਆ ਵੀ ਅਸੀਂ ਕੇਕ ਕੱਟਿਆ ਆ। ਬਿਲਕੁਲ ਕੇਕ ਨਹੀਂ ਕੱਟਿਆ ਗਿਆ। ਤੇ ਸੰਗਤ ਨੂੰ ਇਸ ਚੀਜ਼ ਤੋਂ ਅਸੀਂ ਸੁਚੇਤ ਵੀ ਕਰਦੇ ਆ ਵੀ ਇਹ ਕੇਕ ਕੱਟਣਾ ਸਿੱਖ ਦੇ ਸਿੱਖ ਧਰਮ ਦੇ ਵਿੱਚ ਮਰਜ਼ਾਦਾ ਦੇ ਉਲਟ ਆ, ਇਹਦਾ ਇਸ ਚੀਜ਼ ਦੇ ਵੱਲ ਬਿਲਕੁਲ ਤਵੱਜੋ ਨਾ ਦਿੱਤੀ ਜਾਵੇ ਜੀ।
ਮੈਨੇਜਰ ਸਾਹਿਬ, ਲਾਸਟ ਸਵਾਲ ਹੈ, ਕੀ ਵਾਰਨ ਕਰਨਾ ਚਾਹੋਗੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਕਿ ਖਜ਼ਾਨੇ ਨੂੰ ਲੈ ਕੇ ਗਲਤ ਤਸਵੀਰਾਂ ਜਿਹੜੀਆਂ ਸਾਹਮਣੇ ਲਿਆਉਂਦੇ ਨੇ, ਕਈ ਸੋਸ਼ਲ ਮੀਡੀਆ ਤੇ ਅਪਲੋਡ ਵੀ ਕਰਦੇ ਨੇ, ਉਹਨਾਂ ਨੂੰ ਕੀ ਵਾਰਨਿੰਗ ਦੇਣੀ ਚਾਹੋਗੇ?
ਇਹ ਮੈਂ ਤਾਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਉਹਨਾਂ ਦੇ ਤੁਹਾਡੇ ਨਿੱਜੀ ਮਫਾਦ ਆ ਤੇ ਬਾਬਾ ਜੀ ਦੇ ਦਰ ਦੇ ਉੱਤੇ ਆਣ ਕੇ, ਬਾਬਾ ਜੀ ਦੇ ਆਣ ਕੇ ਜਿਹੜੀ ਸਾਈ ਸੰਗਤ ਜਿਹੜੀ ਸ਼ਰਧਾ ਨਾਲ ਆਈ ਹੁੰਦੀ ਆ, ਉਹਨਾਂ ਦੇ ਉਹਨਾਂ ਨੂੰ ਗੁੰਮਰਾਹ ਕਰਨਾ, ਉਹਨਾਂ ਨਾਲ ਧੋਖਾਧੜੀ ਕਰਨਾ, ਇਹ ਸਾਹਿਬ ਨਹੀਂ ਉਹ ਪਾਪਾਂ ਦੇ ਭਾਗੀ ਬਣਦੇ ਪਏ ਆ। ਇਸ ਤੋਂ ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਹੀ ਬਾਜ ਆਉਣ। ਜੇਕਰ ਉਹ ਨਹੀਂ ਆਉਣਗੇ ਤਾਂ ਫਿਰ ਜਿਹੜਾ ਜਿਹੜਾ ਇੱਕ ਇੱਕ ਬੰਦਾ ਆਇਡੈਂਟੀਫਾਈ ਕਰਕੇ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਤੇ ਪੁਲਿਸ ਕਾਰਵਾਈ ਕਰਾਵਾਂਗੇ ਜੀ।
ਜੀ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਰ, ਮੈਨੇਜਰ ਸਾਹਿਬਾਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿੱਚ ਜਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਸੰਗਤ ਆਉਂਦੀ, ਉੱਥੇ ਗੁਰੂ ਘਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਜਿਹੜੀ ਸੰਗਤ ਪਹੁੰਚਦੀ ਆ, ਤਾਂ ਇਹਨਾਂ ਸੰਗਤਾਂ ਦੇ ਨਾਲ ਹੁਣ ਜਿਸ ਤਰ੍ਹਾਂ ਦੇ ਨਾਲ ਠੱਗੀ ਦਾ ਮਾਮਲਾ ਕਹਿ ਸਕਦੇ ਹਾਂ, ਕਿਉਂਕਿ ਜਿੱਦਾਂ ਕਿ ਉਹਨਾਂ ਦੀਆਂ ਭਾਵਨਾ ਨਾਲ ਖੇਡਿਆ ਜਾਂਦਾ ਹੈ, ਖਜ਼ਾਨੇ ਦੇ ਉੱਤੇ ਮੋਹਰ ਲਗਾ ਕੇ ਜਿਹੜੀ ਸੰਗਤ ਨੂੰ ਦਿੱਤੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ, ਤਾਂ ਹੁਣ ਮੈਨੇਜਰ ਸਾਹਿਬਾਨ ਵੱਲੋਂ ਇਸ ਦੇ ਉੱਤੇ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਤੇ ਵਾਰਨਿੰਗ ਦਿੱਤੀ ਗਈ ਆ ਉਹਨਾਂ ਨੂੰ ਜਿਹੜੇ ਇਹ ਗਲਤ ਹਰਕਤਾਂ ਕਰਦੇ ਨੇ। ਤਾਂ ਗੁਰੂ ਘਰ ਨਾਲ ਸੰਬੰਧਿਤ ਤੁਹਾਡੇ ਨਾਲ ਇਸੇ ਤਰ੍ਹਾਂ ਦੇ ਨਾਲ ਕੱਲੀ ਕੱਲੀ ਤਸਵੀਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani Tv ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।